ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਦੋਸਤੋ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਿੰਦਰ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਇਸ ਘਰੋਂ ਜ਼ਿਆਦਾਤਰ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਆਪਣੇ ਚੈਨਲ ਦੇ ਉੱਪਰ। ਤੇ ਅੱਜ 14 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ 10:30 ਵਜੇ ਦਾ ਮਾਰਨਿੰਗ ਦਾ ਜੀ। ਵਹਿੜਾਂ ਤੁਹਾਨੂੰ ਤਿੰਨ ਦਿਖਾ ਦਾਂਗੇ ਦੋਸਤੋ। ਇੱਕ ਵਹਿੜ ਜਿਹੜੀ ਦਿਖਾਵਾਂਗੇ ਇਹ ਉੱਚੇ ਬੱਚੇ ਵਾਲੀ ਆ, ਠੀਕ ਆ ਜੀ। ਦੁੱਧ ਥੱਲੇ ਮੌਜੂਦਾ ਕਿੰਨਾ, ਕੀ ਰੇਟ ਭਾਅ ਪੜਤਾ, ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇੱਕ ਵੱਛੀ ਤੁਸੀਂ ਵੇਖੋਗੇ ਦੋਸਤੋ, ਪਲੂਣ ਵੱਛੀ ਸੂਣੀ ਆ, ਪਹਿਲਾ ਸੂਆ ਵੱਛੀ ਸੂਣੀ ਆ, ਠੀਕ ਆ ਜੀ। ਡੱਬੀ HF ਵੱਛੀ ਆ ਤੇ ਸੂਆ ਪਹਿਲਾ ਸੂਣ ਜਾ ਰਹੀ ਆ, ਦਿਨ ਹਜੇ ਲਿਜਾਂਦੀ ਆ, ਪੂਰੀ ਗੱਲਬਾਤ ਕਰ ਲਾਂਗੇ। ਇੱਕ ਜਰਸੀ ਵਹਿੜ ਆ ਦੋਸਤੋ, ਸੂਈ ਸਵਾਈ ਆ ਤੇ ਦੰਦਾਂ ਦੇ ਵਿੱਚ ਆ, ਠੀਕ ਆ ਜੀ। ਦੋਂਦੀ ਆ, ਚੌਗੀ ਆ, ਉਹ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਕੇ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਿਲਕੁਲ ਵੱਛੀ ਜਿਹੜੀ ਆ ਪਹਿਲਾ ਸੂਆ ਸੂਈ ਆ। ਆਓ ਕਰਦੇ ਹਾਂ ਗੱਲਬਾਤ ਬਾਈ ਪਿੰਦਰ ਦੇ ਨਾਲ। ਤੇ ਖਾਸ ਵਿਜ਼ਿਟ ਜਿਹੜੀ ਹੈਗੀ ਤੁਸੀਂ ਪਿੰਡ ਸਰਾਲੀ ਮੰਡ ਕਰਨੀ ਹੈ ਦੋਸਤੋ, ਠੀਕ ਆ। ਤੇ ਨੰਬਰ ਆਪਾਂ ਵੀਰ ਪਿੰਦਰ ਦੇ ਥੱਲੇ ਚੱਲਦੇ ਕਰ ਦਾਂਗੇ ਸਕਰੀਨ ਤੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਸਭ ਤੋਂ ਪਹਿਲਾਂ ਵੀਰ ਪਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਤੇ ਅੱਜ ਪਸ਼ੂ ਤਿੰਨ ਆ ਗਏ ਜੀ?
ਭਾਜੀ ਤਿੰਨ ਆ ਜੀ, ਦੋ ਸੂਈਆਂ, ਇੱਕ ਗੱਭਣ ਵਿੱਚ।
ਠੀਕ ਆ। ਇਹ ਜਰਸੀ ਆ ਗਈ ਜੀ ਬਰੀਡ 'ਚ?
ਹਾਂਜੀ, ਪਿਓਰ ਜਰਸੀ ਹੈ ਜੀ, ਦੋ ਦੰਦ ਵਾ।
ਦੋਂਦੀ ਆ ਜੀ?
ਹਾਂਜੀ, ਦੋ ਦੰਦ।
ਅੱਛਾ ਜੀ।
ਤੇ 3 ਦਿਨ ਹੋ ਗਏ ਸੂਈ ਨੂੰ।
3 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਬੱਚਾ ਥੱਲੇ ਕੀ ਆ ਗਿਆ ਜੀ?
ਵੱਛੀ ਹੈ ਮਗਰ ਵੀ ਵੱਛੀ।
ਅੱਛਾ ਜੀ, ਵੱਛੀ ਹੈ।
ਹਾਂਜੀ ਹਾਂਜੀ।
ਥੱਲੇ ਪਿਓਰ ਜਰਸੀ ਦੀ ਲਾਲ ਵੱਛੀ ਆ।
ਹਾਂਜੀ ਹਾਂਜੀ।
ਤੇ ਦੋਂਦੀ ਦੱਸਿਆ ਨਾ ਜੀ?
ਹਾਂਜੀ ਹਾਂਜੀ।
ਦੋਂਦੀ ਵੱਛੀ ਆ ਦੋਸਤੋ, ਤੇ 4 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ। 4 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਹਵਾਨਾ ਪੂਰਾ ਲੇਵਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਆਹ ਕੁਆਲਿਟੀ ਹੈ ਜੀ। ਥਣ ਲੇਵੇ ਦੀ ਭਰਾਵੋ ਬਿਲਕੁਲ ਸਾਫ਼ ਆ, ਚਾਰੇ ਥਣ ਵਿਥ ਵਿਰਲ ਪੂਰੀ ਤੇ ਲੱਗੇ ਹੈਗੇ ਆ। ਤੇ ਬੌਲੇ ਦੇ ਵਿੱਚ ਹੁਣ ਫਿਰ ਕਿੰਨੀ ਕੁ ਚੁਆਈ ਹੈ ਜੀ?
8-9 ਲੀਟਰ ਹੈਗਾ ਜੀ ਬੋਲਾ।
8-9 ਲੀਟਰ, ਠੀਕ ਆ।
ਹਾਂਜੀ।
ਤੇ ਬਾਕੀ ਚੁਆਈ ਆ ਬਿਲਕੁਲ ਐ ਵਧੀਆ ਫਸਟ ਕਲਾਸ ਜੀ।
ਬਿਲਕੁਲ ਬਿਲਕੁਲ ਓਕੇ ਜੀ, ਬਿਲਕੁਲ ਠੰਡੀ ਸੀਲ ਆ, ਕੋਈ ਲੱਤ ਛੱਡ ਨਹੀਂ ਕਰਨ ਵਾਲੀ।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਡਰਾਕਲ ਭਜਾਕਲ ਜਾਂ ਕੋਈ ਉਹ ਕੰਮ ਨਹੀਂ ਹੈਗਾ ਗਾ, ਬਿਲਕੁਲ ਸੀਲ ਸਾਊ ਪੂਰੀ ਹੈ ਵੈੜ। ਤੇ ਦੋ ਦੰਦ ਆ, ਠੀਕ ਹੈ ਜੀ। ਵੱਛੀ ਦੋਂਦੀ ਹੈ ਮੂੰਹੋਂ, ਤੇ ਥੱਲੇ ਵੀ ਵੱਛੀ ਆਪ ਵੀ ਵੱਛੀ ਹੈ ਦੋਸਤੋ, ਤੇ ਕਹਿ ਦਈਦਾ ਆਪਾਂ ਥੱਲੇ ਵੀ ਵੱਛੀ ਆ, ਠੀਕ ਹੈ ਜੀ। ਥੱਲੇ ਪਿਓਰ ਬਰੀਡ ਦੇ ਵਿੱਚ ਜਿਹੜੀ ਜਰਸੀ ਵੱਛੀ ਆ। ਤੇ ਵੀਰ ਪਿੰਦਰ ਨੂੰ ਕਹਿੰਦੇ ਖੋਲ ਕੇ ਤੋੜ ਕੇ ਦਿਖਾ ਦਈਏ ਜੀ। ਥਣ ਲੇਵਾ ਜਿਹੜਾ ਦੋਸਤੋ ਵਧੀਆ, ਠੀਕ ਆ, ਸੋਹਣੇ ਥਣ ਲੇਵੇ ਦੀ ਆ, ਸਫਾਈ ਸਫੂਈ ਪੂਰੀ ਆ। ਬਾਕੀ ਤੁਸੀਂ ਨਿਰਖ ਪਰਖ ਆਪਣੀ ਤਸੱਲੀ ਆ ਘਰ ਵਿਜ਼ਿਟ ਕਰਕੇ ਵੀਰਾਂ ਨੇ ਕਰ ਹੀ ਲੈਣੀ ਆ। ਆ ਜਾਓ ਜੀ। ਆਹ ਦੇਖੋ ਜੀ, ਹਾਈਟ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਤੇ ਕੁਆਲਿਟੀ ਜਿਹੜੀ ਅਡਰ ਦੀ ਬਿਲਕੁਲ ਤੁਹਾਡੇ ਸਾਹਮਣੇ ਆ। 8-9 ਲੀਟਰ ਬੌਲੇ ਦੇ ਵਿੱਚ ਤੁਸੀਂ ਮੰਨ ਸਕਦੇ ਹੋ, ਇਹਦੇ ਕੋਲ ਜਿਹੜਾ 8 ਤੋਂ 9 ਲੀਟਰ ਬੌਲਾ ਹੈਗਾ, ਠੀਕ ਹੈ ਜੀ।
ਠੀਕ ਹੈ। ਬਾਕੀ ਥਣ ਥੁਣ ਜਿਹੜਾ ਦੋਸਤੋ ਬਹੁਤ ਵਿੱਥ ਤੇ ਲੱਗਾ, ਠੀਕ ਆ। ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਚੰਗੀ ਸੋਹਣੀ ਵਿੱਥ ਬਿਰਲ ਤੇ ਥਣ ਲੱਗੇ ਆ, ਠੀਕ ਹੈ। ਤੇ ਭਾਜੀ ਪਿੰਦਰ ਵੀਰੇ, ਕਿੰਨਾ ਕੁ ਮੁੱਲ ਕੀ ਲੈ ਦੇ ਫਿਰ ਰੱਖਿਆ ਦਾ?
ਮੁੱਲ ਜੀ ਇਹ 45,000 ਮੁੱਲ ਆ ਤੇ 42 ਦੀ ਦੇ ਦਾਂਗੇ। ਹਾਂਜੀ ਹਾਂਜੀ, ਤੇ 42 ਤੋਂ ਘੱਟ ਨਹੀਂ ਜੀ ਹੋਣੀ।
ਅੱਛਾ, 45 ਡਿਮਾਂਡ ਹੈ ਜੀ, 42, 42 ਤੋਂ ਘੱਟ ਨਹੀਂ।
ਗਾੜੀ ਠੰਡੀ ਸੀਲ ਵਾ, ਕੋਈ ਲੱਤ ਛੱਡਣੀ, ਕੋਈ ਕਿੱਦਾਂ ਮਰਜ਼ੀ ਕਰੀ ਜਾਵੇ, ਤੇ ਵੰਗਾ ਵੰਗਾ ਸਾਰਾ ਕੁਝ ਵਧੀਆ ਲੈਂਦੀ।
ਹਾਂਜੀ, ਠੀਕ ਹੈ ਜੀ। ਕਿਸੇ ਤਰ੍ਹਾਂ ਕੋਈ ਵੰਗਾ ਵੁੰਗਾ ਪਾਉਣ ਦੀ ਲੋੜ ਵੀ ਨਹੀਂ ਹੁੰਦੀ ਜੀ।
ਹਾਂਜੀ, ਇਧਰ ਵੇਖੋ ਦੋ ਦੰਦ।
ਦੋਂਦੀ ਆ ਮੂੰਹੋਂ ਜਿਹੜੀ ਦੋਸਤੋ ਆਪਾਂ ਵੀ ਦਿਖਾ ਦਿੰਦੇ ਆ। ਵੇਖੋ, ਆਹ ਦੋ ਦੰਦ ਆ ਜੀ, ਕਰੋ ਚੈੱਕ। ਠੀਕ ਹੈ ਜੀ, ਠੀਕ ਆ। ਸਫਾਈ ਦੇ ਵਿੱਚ ਆ ਪੂਰੀ ਵੈੜ, ਤੁਸੀਂ ਜ਼ਰੂਰ ਸੌਦਾ ਕਰ ਸਕਦੇ ਹੋ ਦੋਸਤੋ। 45,000 ਡਿਮਾਂਡ ਆ ਤੇ 42,000 ਜਿਹੜੀ ਹਾਂ ਨਾ ਹੈਗੀ ਆ, ਠੀਕ ਆ। ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਤੀ ਆ। ਇਸ ਤੋਂ ਬਾਅਦ ਵੀਰੇ ਆ ਦੂਜੇ ਨੰਬਰ ਤੇ ਆਪਣੇ ਕੋਲੇ ਵੀ HF ਦੀ ਆ ਗਈ ਬੱਚੀ।
ਹਾਂਜੀ ਹਾਂਜੀ, ਇਹ ਪਹਿਲੂਣ ਵੱਛੀ, ਚਾਰ ਦੰਦਾ।
ਪਹਿਲਾਂ ਸੂਣੀ ਹੈ ਵੀ ਜੀ, ਪਲੂਣੀ ਹੈ? ਚਾਰ ਦੰਦ ਆ ਜੀ, ਠੀਕ ਹੈ।
ਹਾਂਜੀ
ਬੱਚੀ ਚੰਗੀ ਆ ਨਾ ਜੀ।
ਹਾਂਜੀ, ਬਿਲਕੁਲ ਸੋਹਣੀ ਚੰਗੀ ਹੈ।
ਤੇ ਇਹ ਵੀ ਦੰਦੋਂ ਕਿਵੇਂ ਆ ਜੀ?
ਇਹ ਚੌਗੀ ਹੈ ਜੀ।
ਚੌਗੀ ਆ।
ਹਾਂਜੀ,
ਠੀਕ, ਦਿਨ ਕਿੰਨੇ ਕੁ ਲੈ ਜਾਂਦੀ ਹੈ ਜੀ?
ਦਿਨ ਹਫ਼ਤੇ ਦੇ ਅੰਦਰ ਬਸ ਹੋਊਗੀ, 10 ਦਿਨ ਲੈ ਜਾਊ ਤਕਰੀਬਨ।
10 ਕੁ ਦਿਨ।
ਹਾਂਜੀ,
ਠੀਕ ਹੈ ਜੀ। 10 ਕੁ ਦਿਨ ਦਾ ਜਿਹੜਾ ਸਮਾਂ ਕਿਸਾਨ ਵੀਰੋ ਲੈ ਜਾਊਗੀ। ਤੁਸੀਂ ਵੇਖ ਸਕਦੇ ਹੋ ਢਿੱਲ ਢੁੱਲ ਬਹੁਤ ਜ਼ਿਆਦੀ ਆ। ਵੇਖੋ ਲੜ ਲੁੜ ਕਿੰਨੇ ਆ।
ਫਿਰ ਗਾੜੀ ਠੰਡੀ ਧੀਰੀ ਬਹੁਤ।
ਆਹ ਵੇਖੋ ਥਣ ਵੇਖੋ ਬਿਲਕੁਲ ਮੁੱਠੀ ਦਾ ਭਾਜੀ, ਥਣ ਹੀ ਬਹੁਤ ਸੋਹਣਾ ਹੈ।
ਹਾਂਜੀ, ਥਣ ਵੀ ਬਹੁਤ ਸੋਹਣਾ ਵਾ।
ਆਹ ਵੇਖੋ ਜੀ,
ਵੈਸੇ ਢਿੱਲਾਂ ਢੁੱਲਾਂ ਵੀ ਚੰਗੀਆਂ, ਵੱਛੀ ਚੰਗੀ ਖੁੱਲੂਗੀ ਤੇ ਹੈਗੀ ਵੀ ਠੰਡੀ ਸੀਲ।
ਆਹ ਵੇਖੋ ਜੀ, ਆਹ ਵੇਖੋ ਦੋਸਤੋ, ਬੁੱਕਾਂ ਦੇ ਬੁੱਕ ਜਿਹੜੇ ਹੋਣੀ ਵੇਖੋ ਢਿੱਲਾਂ ਆਉਂਦੀਆਂ ਪਈਆਂ, ਲੇਵਾ ਸੋਹਣਾ ਖੋਲੂਗੀ ਵੱਛੀ। ਤੇ ਚਾਰ ਥਣ ਜਿਹੜੇ ਆ ਪੂਰੇ ਤੁਸੀਂ ਵੇਖੋ, ਵਿੱਥ ਵਿਰਲ ਵੇਖੋ, ਬਿਲਕੁਲ ਸਾਈਜ਼ ਵੇਖੋ ਮੁੱਠੀ ਵਾਲਾ, ਠੀਕ ਆ। ਤੇ ਸ਼ਰੀਫੀ ਵੇਖੋ ਬਿਲਕੁਲ ਠੰਡੀ ਸੀਲ, ਠੰਡੀ ਧੀਰੀ ਜਿਹੜੀ ਦੋਸਤੋ ਵੱਛੀ ਆ। ਪਹਿਲਾ ਸੂਆ ਚੌਕੀ, ਚਾਰ ਦੰਦ ਮੂੰਹੋਂ ਹੈਗੀ ਆ। ਦਿਨ ਕੋਈ 10 ਕੁ ਲੈ ਜਾਣੇ ਖੁੱਲੇ ਜਿਹੇ ਨੇ, ਠੀਕ ਆ।
ਹਾਂਜੀ ਹਾਂਜੀ
ਬਾਕੀ ਭਾਰਾ ਪੇਟ ਆ ਦੋਸਤੋ, ਵਜਨ ਵਜਨ ਵੇਖੋ ਪੂਰਾ ਹੈਗਾ, ਠੀਕ ਆ। ਆਹ ਕਰੋ ਚੈੱਕ ਜੀ, ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਤੇ ਪੂਰੀ ਜਾਤ ਪਾਤ ਵਾਲੀ ਆ ਦੋਸਤੋ ਵੱਛੀ, ਠੀਕ ਆ। ਆਹ ਵੇਖੋ ਲੇਵਾ, ਹਜੇ ਲੇਵਾ ਪੂਰਾ ਭਰਨਾ ਹੈ ਕਿਸਾਨ ਵੀਰੋ। 10 ਕੁ ਦਿਨ ਦਾ ਸਮਾਂ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ, ਕਿਉਂਕਿ ਲੇਵਾ ਪੂਰਾ ਭਰ ਕੇ ਵੱਛੀ ਨੇ ਸੂਣਾ, ਠੀਕ ਆ। ਆਹ ਮੂੰਹ ਮੱਥਾ ਫੇਸ ਕੁਆਲਿਟੀ ਦੇਖੋ, ਠੀਕ ਆ ਜੀ। ਹਾਈਟ ਕੱਦ ਜਿਹੜਾ ਤੁਸੀਂ ਨਾਰਮਲ ਮੰਨ ਸਕਦੇ ਹੋ ਵੀ ਹਜੇ ਵੱਛੀ ਆ, ਹਜੇ ਮੂੰਹੋਂ ਵੀ ਚਾਰ ਦੰਦ ਆ, ਵੱਛੀ ਨੇ ਵਧਣਾ ਫੁੱਲਣਾ ਹੈ, ਠੀਕ ਆ ਜੀ। ਕੱਦ ਹਾਈਟ ਹਜੇ ਫੋਰ ਵੀ ਕਰੂਗੀ। ਤੇ ਫੋਨ ਵੀ ਜਿਹੜੀ ਆ ਦੋਸਤੋ ਹਾਈਟ ਤੁਸੀਂ ਵੇਖੋਗੇ ਵੱਡੀ ਹਾਈਟ ਹੀ ਆ, ਠੀਕ ਆ। ਛੋਟੀ ਹਾਈਟ ਨਹੀਂ ਕਹਿੰਦੇ ਆਪਾਂ, ਪੂਰੀ ਵੱਡੀ ਹਾਈਟ ਦੇ ਵਿੱਚ ਹੀ ਆ। ਮੀਡੀਅਮ ਤੋਂ ਪਲੱਸ ਆਪਾਂ ਕਹਾਂਗੇ, ਮੀਡੀਅਮ ਤੋਂ ਪਲੱਸ ਹਾਈਟ ਆ ਵੱਛੀ ਦੀ, ਠੀਕ ਹੈ ਵੀਰ ਜੀ।
ਲਓ ਵੀ ਭਰਾਵੋ, ਵੱਛੀ ਇਹ ਵੀ ਨਵੀਂ ਆ, ਪਹਿਲਣ ਵੱਛੀ ਪਹਿਲਾਂ ਦਿਖਾਈ ਆਪਾਂ, ਦੂਜੇ ਨੰਬਰ ਤੇ ਵੀ ਇਹ ਪਹਿਲੀ ਵੱਛੀ ਪਲੂਣ ਅੱਗੇ ਸੂਣੀ ਆ। ਤੇ ਮੁੱਲ ਭਾਅ ਪੜਤਾ ਵੀਰ ਕਿੰਨਾ ਜੀ?
ਇਹ ਮੁੱਲ ਤਾਂ 50,000 ਰੁਪਈਆ।
ਹਾਂਜੀ।
ਹਾਂ ਨਾ 45,000 ਦੇ ਦਾਂਗੇ।
45 ਚ?
ਹਾਂਜੀ ਹਾਂਜੀ।
ਠੀਕ ਹੈ ਜੀ। 45 ਜਿਹੜੀ ਹੈ ਦੋਸਤੋ ਲੈ ਦੇ ਵਾਲੀ ਇਹ ਗੱਲ ਆ। ਤੇ ਮੁੱਲ ਭਾਜੀ ਕਹਿੰਦਾ ਵੀ 50,000 ਡਿਮਾਂਡ ਵੀ ਕਿਸੇ ਨੇ ਕਰਾਉਣੀ ਹੈ, 50,000 ਡਿਮਾਂਡ ਆ। 45,000 ਦੀ ਵੱਛੀ ਜਿਹੜੀ ਆ, ਹਾਂ ਨਾ, ਠੀਕ ਆ। ਤੇ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਵੱਛੀ ਸੋਹਣੀ ਆ, ਹਰ ਐਂਗਲ ਤੋਂ ਹਰ ਇੱਕ ਪਾਸੇ ਤੋਂ ਆਪਾਂ ਤੁਹਾਨੂੰ ਦਿਖਾਤੀ ਆ। ਹਜੇ ਵੱਛੀ ਨੇ ਖੁੱਲ੍ਹਣਾ ਹੈ, ਪੂਰਾ ਦਿਨ ਹਜੇ ਲਾਹੇ ਪਈ ਆ ਤੇ 10 ਦਿਨਾਂ ਦੇ ਵਿੱਚ ਪੂਰੀ ਬਣ ਕੇ ਤਿਆਰ ਹੋਣ ਤੋਂ ਬਾਅਦ ਸੂਣਾ ਇਹ ਵੱਛੀ ਨੇ। ਅਗਲੀ ਭਾਜੀ ਇਸ ਗਾਂ ਦੀ ਕੀ ਡਿਟੇਲ ਆ ਜੀ?
ਇਹ ਜੀ ਸਾਹੀਵਾਲ ਜਰਸੀ ਕ੍ਰਾਸ ਜੀ।
ਸਾਹੀਵਾਲ ਜਰਸੀ ਕ੍ਰਾਸ ਆਂਗਾ ਜੀ।
ਹਾਂਜੀ ਹਾਂਜੀ।
ਤੇ ਦਿਨ ਕਿੰਨਾ ਕੁ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ ਜੀ?
ਇਹਨੂੰ ਵੀ 1.5-2 ਮਹੀਨੇ ਦੇ ਲਾਗੇ ਬੰਨੇ ਹੋ ਗਿਆ ਸੂਈ ਨੂੰ।
1.5-2 ਮੰਥ ਹੋ ਗਿਆ ਜੀ।
ਆ ਵੱਛੀ ਮਗਰ ਜੀ ਇਹਦੇ।
ਮਗਰ ਵੱਛੀ ਆ।
ਹਾਂਜੀ, ਬਿਲਕੁਲ ਠੰਡੀ ਧੀਰੀ ਆ, ਕੋਈ ਲੱਤ ਛਾੜ ਵਾਲੀ ਨਹੀਂ।
ਠੀਕ ਹੈ ਜੀ।
ਤੇ ਦੁੱਧ 12 13 12 ਕਿਲੋ ਤਕਰੀਬਨ ਕਿਲੋ 12 ਕਿਲੋ ਕਿਲੋ ਘੱਟ ਹੀ ਦੱਸੀਏ।
ਠੀਕ ਆ।
ਤੇ 12 13 ਕਿਲੋ ਦੁੱਧ ਹੈਗਾ।
12-13 ਕਿਲੋ ਜਿਹੜਾ ਦੋਸਤੋ ਦੁੱਧ ਇਸ ਵਹਿੜ ਦੇ ਥੱਲੇ, ਇਸ ਗਾਂ ਦੇ ਥੱਲੇ ਆਪਾਂ ਕਹਿ ਲਾਂਗੇ ਵੀ ਹੈਗਾ ਹੈ, ਠੀਕ ਆ। ਵੀ ਮਹੀਨਾ ਡੇਢ ਕੁ ਤੁਸੀਂ ਲਾ ਲਓ, ਡੇਢ ਕੁ ਮਹੀਨਾ ਜਿਹੜਾ ਹੋ ਗਿਆ ਸਮਾਂ ਸੂਈ ਨੂੰ, ਠੀਕ ਆ। ਦੁੱਧ ਪਈ ਦਾ ਵੀ ਥੋੜ੍ਹਾ ਬਹੁਤਾ ਹੋਵੇ, ਪਾਈਆ ਅੱਧ ਕਿਲੋ ਦਾ ਦੁੱਧ ਵੱਧ ਹੀ ਹੋਊਗਾ। ਬਾਕੀ 12 ਕਿਲੋ ਕੋਈ ਵੀਰ ਆਪਦੀ ਤਸੱਲੀ ਕਰਕੇ ਚਵਾਈ ਕਰਕੇ ਆਨਲਾਈਨ ਸੌਦਾ ਕਰਨਾ ਤਾਂ ਵੀ ਤੁਸੀਂ ਜਿਹੜੀ ਦੋਸਤੋ ਇਹ ਗਾਂ ਜਿਹੜੀ ਖਰੀਦ ਸਕਦੇ ਹੋ। HF ਦੂਜਾ ਜਰਸੀ ਤੇ ਸਾਹੀਵਾਲ ਕ੍ਰੋਸਿੰਗ ਹੈ, ਠੀਕ ਹੈ ਜੀ। ਠੀਕ ਹੈ ਜੀ, ਖੋਲ ਤੋਰ ਲਈਏ ਵੀਰ। ਆਹ ਦੇਖੋ ਹਵਾਨਾ ਹੂਨਾ ਜਿਹੜਾ ਦੋਸਤੋ ਸੋਹਣਾ ਵਿਖਾਉਂਦੀ ਆ, ਬਿਲਕੁਲ ਪੱਧਰ ਥਣ ਦੇ ਵਾ। ਤੇ ਬੈਕ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ, ਬਿਲਕੁਲ ਪੱਧਰ ਥਣ ਲੇਵੇ ਦੀ ਆ, ਠੀਕ ਆ। ਉਲਟ ਬਹਿਣੀ ਵਾਲੇ ਪਾਸੇ ਤੁਸੀਂ ਆਹ ਵੇਖੋ ਥਣ ਥੁਣ, ਬਾਕੀ ਗੈਪ ਗੂਪ ਪੂਰਾ ਹੈਗਾ। ਆਹ ਫੇਸ ਕੁਆਲਿਟੀ ਵੇਖ ਲਓ ਜੀ। ਮਗਰ ਬੱਚਾ ਜਿਹੜਾ ਆਹ ਵੱਛੀ ਹੈ ਜੀ, ਠੀਕ ਆ, ਵੇਖ ਲਓ।
ਹਾਂਜੀ ਵੀਰੇ, ਡਿਮਾਂਡ ਇਹਦੀ ਫਿਰ ਕੀ ਹੈ ਜੀ?
ਮੁੱਲ ਤਾਂ ਜੀ 45,000 ਰੁਪਈਆ।
ਹਾਂਜੀ।
ਥੋੜ੍ਹਾ ਬਹੁਤਾ ਮਾਣ ਤਾਨ ਕਰ ਲਾਂਗੇ, 40 ਦੀ ਦੇ ਦਾਂਗੇ।
40 ਦੀ?
ਹਾਂਜੀ।
ਹਾਂ ਨਾਲ ਦਾ ਰੇਟ ਹੀ ਹੈ ਜਾਂ ਹੋ ਜੂ ਥੋੜ੍ਹਾ ਬਹੁਤਾ ਵਿੱਚੋਂ?
ਥੋੜ੍ਹਾ 500-700 ਦਾ ਮਾਨਤਾਨ ਹੋਰ ਤਾਂ ਹੁਣ ਸਾਦਾ ਜ਼ਿਆਦਾ ਨਹੀਂ ਹੋਣਾ।
ਠੀਕ ਹੈ ਜੀ। 40,000 ਦੇ ਵਿੱਚੋਂ ਦੋਸਤੋ ਥੋੜ੍ਹਾ ਬਹੁਤਾ ਲੈਸ ਹੋਣਾ ਵੀ ਮਾਣ ਤਾਣ ਜਿਹਾ ਹੀ ਹੈ, ਠੀਕ ਆ। ਮੁੱਲ 45,000 ਆ, ਲੈ ਤੇ 40,000 ਆ, ਡਿਮਾਂਡ 45 ਆ, ਠੀਕ ਹੈ ਜੀ। ਤੇ ਪਿੰਦਰ ਵੀਰੇ ਨੰਬਰ ਆਪਣੇ?
ਨੰਬਰ ਜੀ 76968 68905।
ਹਾਂਜੀ। ਇੱਕ ਵਾਰੀ ਫਿਰ ਬੋਲ ਦਈਏ ਜੀ।
76968 68905।
ਹਾਂਜੀ। ਠੀਕ ਹੈ ਜੀ। ਇਹ ਨੰਬਰ ਜਿਹੜੇ ਆ ਦੋਸਤੋ ਵੀਰ ਪਿੰਦਰ ਦੇ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।